ਸਤਿ ਸ਼੍ਰੀ ਅਕਾਲ ਭੈਣ ਜੀ। ਜੀ ਦਾਦਾ ਜੀ ਨੇ ਬੇਟੇ ਦੇ?
ਹਾਂਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਮਾਂ। ਤੁਸੀਂ ਦਾਦੀ ਜੀ ਹੋ? ਠੀਕ ਹੈ ਮਾਂ, ਕੋਈ ਨਾ ਘਬਰਾਓ ਨਾ, ਫਿਕਰ ਨਾ ਕਰੋ, ਵਾਹਿਗੁਰੂ ਮਿਹਰ ਕਰਨਗੇ, ਭਗਵਾਨ ਜੀ ਚੰਗਾ ਕਰਨਗੇ। ਅਸੀਂ ਆਏ ਹਾਂ ਉਹਨੂੰ ਬੱਚੇ ਨੂੰ ਚੰਗੇ ਵਾਸਤੇ ਆਏ ਹਾਂ। ਉਹਦੇ ਕਿੱਥੇ ਉੱਪਰ ਆ?
10-15 ਮਿੰਟ, ਹਾਂਜੀ।
ਕਿੰਨੇ ਕੁ ਸਾਲ ਤੋਂ ਭੈਣੇ ਇਦਾਂ ਵਾ? 8 ਸਾਲ ਹੋ ਗਏ। ਔਰ ਸਕੂਲੇ ਨਹੀਂ ਜਾਂਦਾ ਬਿਲਕੁਲ? 8 ਸਾਲ ਤੋਂ ਸਕੂਲ ਨਹੀਂ ਜਾ ਰਿਹਾ। ਇਹ 8 ਸਾਲ ਤੋਂ ਬੱਚਾ ਰੂਮ ਦੇ ਵਿੱਚ ਹੀ ਰਹਿੰਦਾ, ਘਰ ਦੇ ਵਿੱਚ ਹੀ ਰਹਿੰਦਾ, ਘਰ ਆ ਬਸ। ਜੇ ਘਰ ਦੇ ਉਹਨੂੰ ਕਹਿੰਦੇ ਆ ਨਹਾਉਣ ਧੋਣ ਨੂੰ, ਸਕੂਲ ਜਾਣ ਨੂੰ, ਪੜ੍ਹਨ ਨੂੰ, ਕੁਛ ਕਰਨ ਨੂੰ, ਤਾਂ ਗੁੱਸਾ ਕਰਦਾ ਬਹੁਤ ਜ਼ਿਆਦਾ। ਹੈਲੋ ਬੇਟਾ, how are you? How are you? What's your name? Hello Goyal ਸਾਹਿਬ, ਕਿੱਦਾਂ? ਤੁਹਾਡਾ ਡੇਟ ਆਫ ਬਰਥ ਕੀ ਹੈ ਗੋਇਲ ਸਾਹਿਬ?
25 May
25 ਮਈ ਔਰ ਈਅਰ?
2007.
2007, ਓਕੇ। ਤੇ ਫਿਰ ਤੂੰ ਹੋ ਗਿਆ ਹੁਣ 18 ਸਾਲ ਦਾ ਹੈ। ਵੈਰੀ ਗੁੱਡ, ਦਾੜੀ ਮੁੱਛਾਂ ਆਉਣ ਲੱਗ ਗਈਆਂ, ਹੁਣ ਤਾਂ ਗੱਭਰੂ ਹੋ ਗਿਆ ਮੁੰਡਾ ਹੈ। ਅਸੀਂ ਤੇਰੇ ਕੋਲ ਇਸ ਕਰਕੇ ਆਏ ਆ ਵੀ ਅਸੀਂ ਚਾਹੁੰਦੇ ਆ ਵੀ ਤੇਰੇ ਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਆ, ਕੁਝ ਸਿੱਖਣੀਆਂ ਚਾਹੁੰਦੇ ਆ, ਕੁਝ ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਆ ਨਾ। ਮੋਬਾਈਲ ਦਿਖਾਈ ਤੇਰਾ ਕਿੱਥੇ ਆ? ਕਿੱਥੇ ਮੋਬਾਈਲ? ਨਹੀਂ ਚੱਕ ਕੇ ਪੁੱਤ, ਨਹੀਂ ਦੇਖਣਾ ਹੀ, ਅਸੀਂ ਖੋਲ੍ਹਣਾ ਨਹੀਂ ਉਹਨੂੰ, ਔਨ ਨਹੀਂ ਕਰਨਾ, ਸਿਰਫ ਦੇਖਣਾ ਹੀ ਆ, ਤੇਰੇ ਹੱਥ 'ਚ ਹੀ ਰਹਿਣਾ। ਦਿਖਾ ਤਾਂ ਦੇ ਪੁੱਤ ਗੋਇਲ। ਉਹ ਪਿਆ ਫੋਨ, ਚਲ ਮੈਂ ਲੈ ਲੈਣਾ ਫਿਰ, ਆਪੇ ਲੈ ਲਾ।
ਮੇਰਾ।
ਕਿਹਦਾ ਵਾ ਉਹ? ਕਿਹਦਾ ਫੋਨ ਆ? ਕੋਈ ਨਹੀਂ, ਇਹ ਤੇਰਾ ਨਹੀਂ ਫੋਨ?
ਵੈਸੇ ਦੇਖਣਾ ਹੀ ਆ ਨਾ, ਕੁਛ ਨਹੀਂ ਕਰਨਾ।
ਕੁਝ ਨਹੀਂ ਪੁੱਤ, ਆਪਾਂ ਦੇਖਣਾ ਜਿਹੜਾ ਇੰਨੇ ਸਾਲਾਂ ਤੋਂ ਤੂੰ ਜਿਹੜੀ ਚੀਜ਼ ਕਰ ਰਿਹਾ, ਅਸੀਂ ਸਿਰਫ
ਦੇਖਣਾ ਹੀ ਆ ਵੀ
ਹੁਣ ਮੈਂ ਕਿਹਾ ਤਾਂ ਸਕੂਲ ਜਾਣਾ।
ਪੁੱਤ ਸਕੂਲ ਵੀ ਚਲੇ ਜਾਈਂ, ਆਪਾਂ ਤਾਂ ਪੁੱਤ ਐਕਸਪਲੋਰ ਕਰਨ ਆਏ ਹਾਂ, ਸਿਰਫ ਤੇਰੇ ਨਾਲ ਕੁਝ ਸਮਾਂ ਟਾਈਮ ਸਪੈਂਡ ਕਰਨਾ ਹੈ ਪੁੱਤ, ਅਸੀਂ ਕੋਈ ਤੈਨੂੰ ਉਹ
ਸਕੂਲ ਤਾਂ ਚਲਾ ਜਾਈਂ, ਕੋਈ ਗੱਲ ਨਹੀਂ। ਅੰਕਲ ਤਾਂ ਬਸ ਤੈਨੂੰ ਹਨਾ ਥੋੜਾ ਜਿਹਾ ਤੈਨੂੰ ਗਾਈਡ ਹੀ ਕਰਨਾ ਵਾ ਸਾਰਿਆਂ ਨੇ।
Very good. ਇਹ ਫੋਨ ਯੂਜ਼ ਕਰਦਾ, ਕਿਹੜਾ ਫੋਨ ਆ ਪੁੱਤ ਇਹ?
ਰੀਅਲਮੀ।
ਹੈ?
ਰੀਅਲਮੀ।
ਰੀਅਲਮੀ ਦਾ। ਔਨ ਕਰ ਬੇਟਾ ਇਹਨੂੰ। ਓਕੇ, ਲੌਕ ਖੋਲ੍ਹ ਦੇ ਬੇਟਾ। ਆਪ ਹੀ ਕੋਈ, ਅਸੀਂ ਫੜਨਾ ਨਹੀਂ ਤੇਤੋਂ, ਫੜਨਾ ਨਹੀਂ, ਸਿਰਫ ਮੈਂ ਸਿਰਫ ਦੇਖਣਾ ਚਾਹੁੰਦਾ ਵੀ ਤੂੰ ਯੂਜ਼ ਕੀ ਕਰਦਾ, ਮਤਲਬ ਤੇਰੇ ਸਕਰੀਨ ਤੇ ਇਸ ਟਾਈਮ ਮੰਨ ਲਓ ਸਕਰੋਲ ਤੇ ਕੀ ਪਿਆ, ਬਸ ਇਹੀ ਦੇਖਣਾ ਚਾਹੁੰਦਾ।
ਕੁਛ ਨਹੀਂ ਕਹਿੰਦੇ ਆ।
ਪਲੀਜ਼ ਖੋਲ੍ਹਣਾ ਪੁੱਤੂ।
ਖੋਲ ਫਿਰ ਮੈਂ, ਤੂੰ ਕਹਿੰਦਾ ਫਿਰ ਮੈਂ ਠੀਕ ਹੋ ਗਿਆ, ਮੈਨੂੰ ਕੁਛ ਨਹੀਂ ਹੋਇਆ।
ਦੇਖ ਮਾਣਿਕ, ਤੂੰ ਚਾਹੁੰਦਾ ਨਾ ਵੀ ਤੂੰ ਆਪਣੀ ਲਾਈਫ ਦੇ ਵਿੱਚ ਅੱਗੇ ਵਧੇ?
ਖੋਲ ਕੇ ਦਿਖਾ ਲੋਕ।
ਲੌਕ ਖੋਲ ਕੇ ਦਿਖਾ, ਸਾਨੂੰ ਪਤਾ ਲੱਗੇ ਵੀ ਤੂੰ ਬਿਲਕੁਲ ਨਾਰਮਲ ਆ।
ਕੁਛ ਨਹੀਂ ਕਹਿੰਦੇ ਹੈਗੇ।
ਮੈਂ ਫੋਨ ਫੜਨਾ ਨਹੀਂ ਤੇਰੇ ਤੋਂ, ਬਸ ਤੂੰ ਆਪਣੇ ਆਪ ਖੋਲ। ਮੈਂ ਚਾਹੁੰਦਾ ਤੂੰ ਮੈਨੂੰ ਇੱਦਾਂ ਖੋਲ ਕੇ ਸਕਰੀਨ ਤੇ ਪਹਿਲੀ ਐਪ ਤੇ ਦੂਜੀ ਐਪ ਕਿਹੜੀ ਖੋਲੀ ਹੋਈ ਆ ਉਹ ਦਿਖਾ ਦੇ ਬਸ।
ਖੋਲ ਦੇ ਪੁੱਤ। ਦੇਖ, ਠੀਕ ਹੋਣਾ ਨਾ, ਪੜ੍ਹਨਾ ਨਾ, ਲਾਈਫ ਬਣਾਉਣੀ ਆ ਤਾਂ ਖੋਲ ਦੇ ਫੋਨ ਨੂੰ। ਖੋਲ ਤਾਂ ਹੀ ਦੇਖ, ਟ੍ਰੀਟਮੈਂਟ ਵੀ ਤਾਂ ਹੀ ਹੋਊਗਾ ਨਾ। ਮੈਂ ਤੈਨੂੰ ਦੱਸਿਆ ਉੱਥੇ ਮੈਡੀਸਨ ਦੇਣੀ ਆ, ਤੇਰਾ ਥੋੜਾ ਜਿਹਾ ਟ੍ਰੀਟਮੈਂਟ ਕਰਨਾ, ਬਸ ਠੀਕ ਹੋ।
ਪੁੱਤ, ਤੂੰ ਪੜ੍ਹਿਆ ਲਿਖਿਆ ਨਾ, ਤੈਨੂੰ ਪਤਾ ਨਾ ਲਾਈਫ ਕਿਹਨੂੰ ਕਹਿੰਦੇ ਆ? ਲਾਈਫ ਕਹਿੰਦੇ ਆ, ਇੱਕ ਬੱਚਾ ਘਰ ਦੇ ਵਿੱਚ ਜਨਮ ਲੈਂਦਾ ਔਰ ਉਹਨੂੰ ਮਾਂ-ਬਾਪ, ਉਹਦੇ ਦਾਦਾ ਦਾਦੀ ਉਹਦੇ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦੇ ਆ ਹਨਾ, ਵੀ ਸਾਡਾ ਬੱਚਾ ਹੋਇਆ, ਫਿਰ ਉਹ ਸਿਹਰੇ ਬੰਨ੍ਹਦੇ ਆ, ਖੁਸ਼ੀਆਂ ਮਨਾਉਂਦੇ ਆ ਹਨਾ। ਹੁੰਦੀਆਂ ਨਾ ਗੱਲਾਂ, ਤੇਰੇ ਵੀ ਹੋਈਆਂ ਸੀ ਹਨਾ। ਫਿਰ ਮੰਮੀ ਪਾਪਾ ਤੈਨੂੰ ਪੜ੍ਹਨ ਲਾਉਂਦੇ ਆ ਵੀ ਸਾਡਾ ਬੱਚਾ ਪੜ੍ਹੂਗਾ। ਫਿਰ ਮੰਮੀ ਪਾਪੇ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ ਵੀ ਮੇਰਾ ਬੇਟਾ ਡਾਕਟਰ ਬਣੂ, ਮੇਰਾ ਬੇਟਾ ਇੰਜੀਨੀਅਰ ਬਣੂ ਹਨਾ, ਮੇਰਾ ਬੇਟਾ ਪਾਇਲਟ ਬਣੂ। ਇਦਾਂ ਹੀ ਤੇਰੇ ਤੋਂ ਵੀ ਬਹੁਤ ਸਾਰੇ ਸੁਪਨੇ ਸੀ ਤੇਰੇ ਮੰਮੀ ਪਾਪਾ, ਦਾਦੀ ਤੇਰੀ ਹਨਾ। ਔਰ ਹੁਣ ਤੂੰ ਉਹਨਾਂ ਦੇ ਸੁਪਨੇ ਪੂਰੇ ਨਹੀਂ ਕਰਨਾ ਚਾਹੁੰਦਾ? ਚਾਹੁੰਦਾ? ਔਰ ਫਿਰ ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਲਈ ਕੀ ਕਰਨਾ ਚਾਹੀਦਾ ਤੈਨੂੰ? ਸਕੂਲ ਜਾਣਾ ਚਾਹੀਦਾ। ਹੁਣ ਇੱਕ ਵਿਸ਼ਵਾਸ ਕਰਕੇ ਮੈਂ ਸਿਰਫ ਤੇਰੇ ਮੋਬਾਈਲ ਤੇ ਹੀ ਦੇਖਣਾ ਚਾਹੁੰਦਾ, ਤੂੰ ਅੱਜ ਕੀ ਕੀਤਾ ਇਹਦੇ ਤੇ। ਦੇਖ ਪੁੱਤ, ਤੈਨੂੰ ਵੀ ਪਤਾ ਅੱਜ ਕੱਲ੍ਹ ਲੌਕ ਖੁਲਵਾਉਣੇ ਕੋਈ ਔਖੀ ਗੱਲ ਨਹੀਂ, ਖੁੱਲ੍ਹ ਸਕਦੇ ਲੋਕ ਹਨਾ। ਜਿਵੇਂ ਤੇਰੇ ਤੋਂ ਫੋਨ ਹੁਣ ਫੜ ਲਵਾਂ ਮੈਂ, ਲੌਕ ਖੁਲਵਾ ਸਕਦਾ ਤੇਰਾ ਹਨਾ। ਤੇਰੀ ਡੇਟ ਆਫ ਬਰਥ ਵੀ ਪਤਾ, ਮੇਲ ਤੋਂ ਪਤਾ ਲੱਗ ਜਾਣਾ ਸਾਰਾ ਕੁਝ, ਚੱਕ ਕੇ ਉਹਦੇ ਤੋਂ ਹੋ ਜਾਣਾ। ਡੇਟ ਆਫ ਬਰਥ ਪਤਾ, ਬਾਕੀ ਚੀਜ਼ਾਂ ਸਾਰੀਆਂ ਨਿਕਲ ਆਉਣੀਆਂ, ਤੈਨੂੰ ਪਤਾ ਨਾ। ਇਹੀ ਕੁਐਸਚਨ ਪੁੱਛੂਗੇ ਉਹ ਵੀ ਤੁਹਾਡੀ ਡੇਟ ਆਫ ਬਰਥ ਕੀ ਹੈ, ਉਹ ਤੂੰ ਮੈਨੂੰ ਦੱਸਤੀ ਆ। ਮੇਲ ਆਈਡੀ ਤੇ ਇਹੀ ਚੱਕਣਾ। ਹਾਂ, ਕੀ ਕਰੇਗਾ? ਅਥੈਂਟਿਕ ਆਈਡੀ ਲਾਈ ਹੋਈ ਹੈ ਤੇਰੀ ਕੋਈ? ਕਿੰਨੇ ਲਾਏ ਹੋਏ ਆ? ਚਲ ਆਪਾਂ ਐਂ ਕਰਦੇ ਹਾਂ, ਆਪਾਂ ਸ਼ਰਤ ਲਾ ਲੈਂਦੇ ਹਾਂ, ਤੂੰ 10 ਮਿੰਟ ਫੋਨ ਮੈਨੂੰ ਦੇ, ਮੈਂ ਸਾਰੇ ਲੌਕ ਖੋਲ ਲੈਣਾ ਤੇਰੇ। ਖੋਲ, 10 ਮਿੰਟ ਦੇ ਫਿਰ ਮੈਨੂੰ, ਲਾ ਸ਼ਰਤ ਵੀ, ਜਾਂ ਫਿਰ ਆਪੇ ਖੋਲ ਦੇ ਯਾਰ।
ਖੋਲ ਦੇ ਮਾਨੀ, ਮੈਂ ਤੈਨੂੰ ਹੁਣ ਥੋੜੀ ਦੇਰ ਪਹਿਲਾਂ ਸਮਝਾਇਆ ਸੀ ਨਾ ਵੀ ਤੂੰ ਬਹੁਤ ਖੋਲ ਕੇ ਦਿੰਦਾ ਹੈਗਾ।
ਆਪਾਂ ਕਿਹੜਾ ਕੁਝ ਗਲਤ ਕਹਿਣਾ, ਆਪਾਂ ਕੁਝ, ਤੇਰੇ ਹੱਥ 'ਚ ਹੀ ਰਹਿਣਾ ਫੋਨ, ਤੇਰੇ ਹੱਥ 'ਚ ਹੀ ਰਹਿਣਾ ਸਾਰਾ ਕੁਝ।
ਫਿਰ ਤੂੰ ਕਹਿੰਦਾ ਮੈਂ ਠੀਕ ਆ।
ਹੂੰ, ਪਹਿਲਾਂ ਦਾ ਤੂੰ ਬਾਹਰ ਚੱਲਦੇ ਆਪਾਂ, ਜਾ ਛੱਡ ਕੇ ਨਾ ਦੇ, ਖੋਲ ਕੋਈ ਨਾ, ਨਾ ਖੋਲ ਕੇ ਦੇ ਕੋਈ ਨਾ, ਅਸੀਂ ਨਿਕਲਾਉਂਦੇ ਤੇ ਤੋਂ ਮੋਬਾਈਲ
ਚੱਲ।
ਹੈ। ਰੱਖ ਦੇ ਮੋਬਾਈਲ ਇੱਥੇ, ਆ ਜਾ, ਮੋਬਾਈਲ ਦੀ ਨਹੀਂ ਲੋੜ ਤੇਰੇ ਦੀ।
ਚੱਲ ਚੱਲ ਚੱਲ, ਮੈਂ ਚੱਲਦੀ ਹਾਂ।
ਆ ਜਾ ਮੇਰਾ ਪੁੱਤ, ਆ ਜਾ। ਆ ਰਹੇ, ਆ ਰਹੇ ਮੰਮਾ, ਆ ਰਹੇ ਪੁੱਤ, ਮੰਮਾ ਆ ਰਹੇ, ਆਉਂਦੇ ਮੰਮਾ ਪੁੱਤ, ਆਉਂਦੇ ਆਉਂਦੇ। ਇਹ ਬੱਚਾ ਭਾਜੀ ਪਿਛਲੇ 3 ਸਾਲਾਂ ਤੋਂ ਸਕੂਲ ਨਹੀਂ ਜਾ ਰਿਹਾ ਔਰ ਇੱਕ ਗੇਮਾਂ ਸਾਰਾ ਦਿਨ ਖੇਡੀ ਜਾਣੀਆਂ, ਸਕਰੋਲ ਕਰੀ ਜਾਣਾ, ਮੋਬਾਈਲ ਦੇਖੀ ਜਾਣਾ। ਜਿਹੜੇ ਬੱਚੇ ਤੋਂ ਬਹੁਤ ਸਾਰੀਆਂ ਮਾਂ-ਬਾਪ ਨੂੰ ਉਮੀਦਾਂ ਸੀ, ਅੱਜ ਇੰਟਰਨੈਟ ਦੀ ਦੁਨੀਆ ਦੇ ਵਿੱਚ ਉਹਨਾਂ ਬੱਚਿਆਂ ਨੂੰ ਆ ਮੋਬਾਈਲਾਂ ਨੇ ਖਾ ਲਿਆ। ਮੋਬਾਈਲਾਂ ਨੇ ਪਤਾ ਨਹੀਂ ਸਾਡਾ ਕਿੰਨਾ ਕੁਛ ਹਜਮ ਕਰ ਲਿਆ। ਮੋਬਾਈਲਾਂ ਨੇ ਕਿਤਾਬਾਂ ਖੋਹ ਲਈਆਂ ਸਾਡੇ ਤੋਂ, ਸਾਡੇ ਬੱਚਿਆਂ ਦੀ ਅਟੈਚਮੈਂਟ ਸੀ ਜਿਹੜੀ ਉਹ ਖੋਹ ਲਈ, ਘਰ ਦੇ ਵਿੱਚ ਇੱਕ ਦੂਜੇ ਨਾਲ ਮਿਲਣਾ ਵਰਤਣਾ ਖੋਹ ਲਿਆ। ਪਤਾ ਨਹੀਂ ਮੋਬਾਈਲ ਕੀ ਕੁਛ ਖਤਮ ਕਰੀ ਜਾਂਦਾ। ਪਰ ਹੁਣ ਸਾਡਾ ਜਿਹੜਾ ਜੀਵਨ ਆ, ਸਾਡੇ ਜਿਹੜੀ ਜੀਵਨ ਰੇਖਾ, ਸਾਡੇ ਬੱਚੇ ਆ, ਉਹ ਵੀ ਖੋ ਰਿਹਾ ਇਹ ਮੋਬਾਈਲ। ਆਪ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਵੀ ਮਾਂ-ਬਾਪ ਰੋਕਦੇ ਕਿਉਂ ਨਹੀਂ, ਮਾਂ-ਬਾਪ ਨੇ ਮੋਬਾਈਲ ਕਾਹਤੋਂ ਲੈ ਕੇ ਦਿੱਤਾ, ਮਾਂ-ਬਾਪ ਰੀਚਾਰਜ ਕਾਹਤੋਂ ਕਰਾਉਂਦਾ? ਤੇ ਉਹ ਮਾਂ-ਬਾਪ ਮਜਬੂਰ ਆ, ਇਕੱਲਾ ਪੁੱਤ ਬੱਚਾ ਵਾ, ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ, ਮਾਰਦਾ, ਭੰਨ ਤੋੜ ਕਰਦਾ, ਰੋਟੀ ਨਹੀਂ ਖਾਂਦਾ, ਗੁੱਸਾ ਕਰਦਾ। ਫਿਰ ਮਾਂ-ਬਾਪ ਕੀ ਕਰਨ? ਮਾਂ-ਬਾਪ ਮੋਬਾਈਲ ਦਾ ਰੀਚਾਰਜ ਕਰਾ ਤੇ ਉਹਨੂੰ ਸ਼ਾਂਤ ਕਰ ਲੈਂਦੇ ਆ। ਸਕੂਲ ਨਹੀਂ ਜਾਂਦਾ, ਮਾਂ-ਬਾਪ ਸਮਝਾਉਂਦੇ ਆ, ਮਨਾਉਂਦੇ ਆ, ਪਰ ਉਹ ਕਹਿੰਦਾ ਮੈਂ ਨਹੀਂ ਜਾਣਾ। ਫਿਰ ਉਹ ਅਗਰੈਸਿਵ ਹੋ ਜਾਂਦਾ, ਬਹੁਤ ਜ਼ਿਆਦਾ ਗੁੱਸਾ ਕਰਦਾ। ਤਾਂ ਇਦਾਂ ਹੀ ਸਮਾਂ ਬੀਤਦਾ ਬੀਤਦਾ ਅੱਜ 3 ਸਾਲਾਂ ਤੋਂ ਇਹ ਬੱਚਾ ਸਕੂਲ ਨਹੀਂ ਜਾ ਰਿਹਾ। ਤੇ ਇਹ ਮੋਬਾਈਲ ਤੇ ਭੈਣੇ 7-8 ਸਾਲ ਹੋ ਗਏ ਇਹਨੂੰ।
ਹਾਂਜੀ, ਇਹ 6th ਦੇ ਵਿੱਚ ਇਹਨੇ ਸਟੱਡੀ ਛੱਡਤੀ ਸੀ।
ਹੂੰ
ਮੈਂ ਬਹੁਤ ਇਹਨੂੰ ਜ਼ਬਰਦਸਤੀ ਫਿਰ ਇੱਥੇ ਗੌਰਮੈਂਟ ਸਕੂਲ 'ਚ ਲਗਾਇਆ।
ਹੂੰ
ਉੱਥੇ ਇਹਨੇ 7th ਕੀਤੀ, ਫਿਰ 8th ਦੇ ਵਿੱਚ ਫਿਰ ਇਹਨੇ ਛੱਡਤਾ, ਕਹਿੰਦਾ ਮੈਂ ਪੇਪਰ ਨਹੀਂ ਦੇਣੇ ਹੈਗੇ, ਮੈਨੂੰ ਕੁਛ ਆਉਂਦਾ ਨਹੀਂ ਹੈਗਾ।
ਹੂੰ
ਇੱਕ ਤਾਂ ਪਹਿਲਾਂ ਘਰੋਂ ਨਿਕਲਦਾ ਹੋਇਆ ਹੀ ਬਹੁਤ ਪਰੇਸ਼ਾਨ ਕਰਦਾ ਸੀ, ਉੱਠਦਾ ਹੀ ਨਹੀਂ ਸੀ ਹੁੰਦਾ। ਅੱਜ ਨਹੀਂ ਜਾਣਾ ਕੱਲ੍ਹ ਜਾਊਂਗਾ, ਅੱਜ ਨਹੀਂ ਜਾਣਾ ਕੱਲ੍ਹ ਜਾਊਂਗਾ। ਇੱਦਾਂ ਹੀ ਕਰਦੇ ਕਰਦੇ ਹੁਣ 8-9 ਸਾਲ ਹੋ ਗਏ ਇਹਨੂੰ ਘਰੇ ਬੈਠੇ।
ਓਕੇ, ਮਤਲਬ ਕਿਹੜੇ ਸਾਲ ਦੀ ਗੱਲ ਹੈ ਭੈਣ ਜੀ ਇਹ?
ਇਹ ਹੋਊਗੀ ਤਕਰੀਬਨ
2022 ਤੋਂ।
22 ਚ ਨੇ, ਸੋ ਇਹ
ਕਿਉਂ ਸਰਕਾਰੀ ਸਕੂਲ 'ਚ ਤਾਂ ਮੈਂ 2022 'ਚ।
ਹਾਂ ਤਾਂ 22 ਚੋਂ ਵਿੱਚ ਵੀ ਗੈਪ ਪਿਆ ਵਾ ਨਾ, 2017 17 ਕੁ ਤੋਂ ਛੱਡਤਾ ਸੀ ਇਹਨੇ।
ਨਹੀਂ ਨਹੀਂ ਹੋਣੀ, 19 ਚ ਛੱਡਿਆ, 18 ਚ ਮੈਂ 6 ਚ ਸੀਗਾ।
2017 ਤੋਂ।
ਓਕੇ।
18 6 ਦੇ ਵਿੱਚ ਸੀਗਾ।
ਹਾਂ, 6th 'ਚ ਇਹਨੇ ਛੱਡਤਾ ਸੀ ਵੈਸੇ।
ਹੂੰ
6th ਦੇ ਮੈਂ ਇਹਨੂੰ ਲਾਸਟ ਦੇ ਵਿੱਚ ਵੀ ਮਹੀਨੇ ਇੱਕ 'ਚ ਇਹਨੂੰ ਸਟੱਡੀ ਕਰਵਾ ਕੇ ਫਾਈਨਲ ਐਗਜ਼ਾਮ ਦਵਾਤੇ ਸੀਗੇ। ਮੈਂ ਕਿਹਾ ਤੂੰ ਸਟੱਡੀ ਕਰਕੇ ਐਗਜ਼ਾਮ ਦੇ ਦੇ ਵੀ ਤੇਰੀ ਹੋ ਜੂਗੀ, ਅੱਗੇ ਤੂੰ ਇੰਨਾ ਠੀਕ ਹੋ ਜਾਏਗਾ। ਇਹ ਪੂਰਾ ਸਾਲ ਗਿਆ ਨਹੀਂ ਸੀਗਾ ਸਿਕਸਥ।
ਮਤਲਬ 18 ਚ ਇਹਨੇ ਛੱਡਤਾ ਸੀ ਲਗਭਗ, ਹਨਾ?
ਹਾਂ, ਛੱਡਤਾ।
ਤੇ ਫਿਰ ਇਹਨੇ ਉਦੋਂ ਵੀ ਇਹਦੇ ਕੋਲ 18 ਚ ਮੋਬਾਈਲ ਸੀਗਾ ਇਹਦੇ ਕੋਲੇ?
ਨਹੀਂ, ਉਦੋਂ ਮੋਬਾਈਲ ਨਹੀਂ ਸੀਗਾ ਇਹਦੇ ਕੋਲ। ਬਸ ਵੈਸੇ ਹੀ 2 ਮਿੰਟ ਜਿਵੇਂ ਸਾਡਾ ਮੋਬਾਈਲ ਲੈ ਲਿਆ ਥੋੜ੍ਹਾ ਜਿਹਾ, ਉੱਦਾਂ ਉਹ ਚਲਾ ਲੈਂਦਾ ਸੀ, ਪਰ ਪੜ੍ਹ ਲੈਂਦਾ ਸੀ ਬਹੁਤ ਵਧੀਆ ਤਰੀਕੇ ਨਾਲ। ਮੈਨੂੰ ਇੱਕ ਮਹੀਨੇ 'ਚ ਟੀਚਰਾਂ ਵੀ ਹੈਰਾਨ ਰਹਿ ਗਈਆਂ ਸੀ ਵੀ ਇਹਨੇ ਸਟੱਡੀ ਇੱਕ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਐਡੇ ਵਧੀਆ ਪੇਪਰ ਦੇ ਦਿੱਤੇ। ਫਿਰ ਉਸ ਤੋਂ ਬਾਅਦ, ਹਾਂਜੀ, 6th ਦੇ।
7ਵੀਂ ਦੇ? 6 ਦੇ।
ਹਾਂਜੀ, ਫਿਰ ਉਸ ਤੋਂ ਬਾਅਦ ਇਹਨੇ ਅਗਲੇ ਸਾਲ ਫਿਰ ਤਾਂ ਫੋਨ 'ਤੇ ਹੀ ਲੱਗਣਾ ਸ਼ੁਰੂ ਕਰਤਾ, ਫਿਰ ਗਿਆ ਹੀ ਨਹੀਂ ਹੈਗਾ।
ਫੋਨ ਫਿਰ ਇਹਨੇ ਤੁਹਾਤੋਂ ਜਿੱਦ ਕਰਕੇ ਲੈ ਲਿਆ ਫੋਨ?
ਹਾਂਜੀ, ਇਹਦੇ ਪਾਪਾ ਨੇ ਲਿਆ ਕੇ ਦਿੱਤਾ। ਉਸ ਦਿਨ ਮੈਂ ਘਰੇ ਹੈ ਨਹੀਂ ਸੀਗੀ।
ਹੂੰ
ਇਹਨੇ ਜਿੱਦ ਕੀਤੀ ਹੋਣੀ ਆ, ਉਹਨਾਂ ਨੇ ਫੋਨ ਲਿਆ ਕੇ ਦਿੱਤਾ ਉਹਨੂੰ।
ਹੂੰ
ਅਤੇ ਫਿਰ ਮੈਂ ਕਿਹਾ ਵੀ ਆਪਾਂ ਨੈੱਟ ਨਹੀਂ ਪਵਾਉਣਾ ਹੈਗਾ ਇਹਨੂੰ, ਵੀ ਚਲੋ ਮਾੜੀ ਮੋਟਾ ਕੁਛ ਦੇਖਦਾ ਦੇਖੀ ਜਾਣ ਦਿਓ।
ਹੂੰ
ਫਿਰ ਮੈਂ ਉਸ ਦਿਨ ਫੇਰ ਨਹੀਂ ਸੀਗੀ, ਫਿਰ ਇਹਨੇ ਜਿੱਦ ਕਰਕੇ ਫਿਰ ਆਪਣੇ ਪਾਪਾ ਤੋਂ ਨੈੱਟ ਪਵਾ ਲਿਆ। ਫਿਰ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਹੀ ਬਾਹਰ ਜਾਣਾ ਹੀ ਬੰਦ ਕਰਤਾ ਫਿਰ।
ਹੂੰ ਜਦੋਂ ਇੰਟਰਨੈਟ ਪੈ ਗਿਆ।
ਹਾਂਜੀ।
ਇਹ ਗੱਲ ਹੈਗੀ ਆ 19 ਦੀ?
ਹਾਂਜੀ, ਇਹ 19 ਦੀ ਆ।
19 ਦੀ ਗੱਲ ਆ, ਠੀਕ ਆ। ਤੇ ਇਹਦੇ ਪਾਪਾ ਕਿੱਥੇ ਨੇ ਹੁਣ?
ਉਹ ਕਿਤੇ ਬਾਹਰ ਗਏ ਹੋਏ ਨੇ ਅੱਜ।
ਓਕੇ।
ਕੱਲ੍ਹ ਤੱਕ ਘਰੇ ਹੀ ਸੀਗੇ, ਆਉਣ ਵਾਲਾ ਹੀ ਹੈ ਵੈਸੇ, ਕਹਿੰਦੇ ਸੀ 1.5-2 ਘੰਟੇ 'ਚ ਆ ਜਾਣਾ ਮੈਂ।
ਦੋ ਭੈਣ ਭਰਾ ਨੇ ਇਹ, ਹਨਾ?
ਨਹੀਂ, ਤਿੰਨ ਨੇ, ਦੋ ਬੇਟੀਆਂ ਨੇ ਇੱਕ ਹਾਂਜੀ।
ਤਿੰਨ ਨੇ। ਇੱਕ ਬੇਟਾ। ਦੋਨੇ ਬੇਟੀਆਂ ਤੋਂ ਵੱਡੀਆਂ ਵਾ?
ਵੱਡੀਆਂ ਨੇ।
ਦੋਨੋਂ, ਇਹ ਛੋਟਾ ਵਾ।
ਹਾਂਜੀ।
ਇੰਨਾ ਵਧੀਆ ਸਕੂਲ ਸੀ, ਤੂੰ ਉਹ ਵੀ ਛੱਡ ਕੇ ਸਰਕਾਰੀ ਚ ਆ ਗਿਆ। ਚਲੋ ਸਰਕਾਰੀ ਦੇ ਵਿੱਚ ਵੀ ਬਹੁਤ ਵਧੀਆ ਪੜ੍ਹਾਈ ਸੀ, ਤੂੰ ਉੱਥੇ ਵੀ ਬਹੁਤ ਵਧੀਆ ਪਾਸ ਹੋ ਗਿਆ ਸੀ।
ਹੁਣ ਘਰ ਦੇ ਫਿਰ ਇਹ ਹੁੰਦਾ ਸੀਗਾ ਵੀ ਜੇ ਹੁਣ ਮੈਂ ਲਗਾ ਕੇ ਰੱਖਦੀ ਹਾਂ ਵੀ ਐਡਮਿਸ਼ਨਾਂ ਵੀ ਦੇਣੀਆਂ ਨੇ, ਫੀਸਾਂ ਵੀ ਦੇਣੀਆਂ ਨੇ ਹਰ ਮਹੀਨੇ, ਵੀ ਜਾਂਦਾ ਵੀ ਹੈ ਨਹੀਂ, ਫਿਰ ਉਹ ਘਰੇ ਫਿਰ ਲੜਾਈ ਹੁੰਦੀ ਸੀ ਵੀ ਇਹ ਜਾਂਦਾ ਹੈ ਨਹੀਂ ਗਾ, ਵੀ ਸਾਰਾ ਦਿਨ ਫੀਸਾਂ ਭਰੀ ਚੱਲੋ।
ਮਤਲਬ ਇਹ ਜਿੱਦ ਕਰਨ ਲੱਗ ਜਾਂਦਾ ਸੀ।
ਹਾਂਜੀ।
ਔਰ ਜੇ ਤੁਸੀਂ ਨਹੀਂ ਦਿੰਦੇ ਹੁਣ ਵੀ, ਮੰਨ ਲਓ ਰੀਚਾਰਜ ਤਾਂ ਮੁੱਕ ਹੀ ਜਾਂਦਾ ਹੋਣਾ ਇਹਦਾ ਵੀ ਹੁਣ ਵੀ ਮਹੀਨੇ ਦੋ ਮਹੀਨੇ।
ਹਾਂਜੀ, ਬਸ ਇਹਨੇ ਤੋੜਾ ਫੋੜੀ ਕਰ ਦੇਣੀ ਆ। ਉਹ ਤੁਸੀਂ ਉੱਪਰ ਦੇਖਦੇ ਨਾ, ਗੇਟ ਭੰਨਿਆ ਪਿਆ ਵਾ ਇਹਨੇ ਸਾਰਾ।
ਹਾਂ, ਉਹ ਸਾਰਾ ਮੈਂ ਦੇਖਿਆ, ਹਾਂ।
ਉਹ ਇਹਨੇ ਸਾਰਾ, ਅਸੀਂ ਇੱਕ ਵਾਰੀ ਉਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ।
ਹੂੰ।
ਫਿਰ ਇਹਨੇ ਸਾਰਾ ਗੇਟ ਗੂਟ ਭੰਨਤਾ, ਫਿਰ ਹਰ ਚੀਜ਼ ਨੂੰ ਤੋੜਾ ਫੋੜੀ, ਚੱਦਰ ਇਹਨੇ ਬੈੱਡ ਦੀ ਚੱਦਰ ਸਿੱਟ ਦੇਣੀ, ਗੱਦੇ ਚੱਕ ਦੇਣੇ।
ਉਹ ਤਾਂ ਮੈਂ ਪਹਿਲਾਂ ਸੀਗਾ।
ਹਾਂ, ਪਹਿਲਾਂ ਦੀਆਂ ਗੱਲਾਂ ਦੱਸਦੀ ਪਈ ਹਾਂ ਨਾ।
ਐਵੇਂ ਦੱਸਿਓ ਕਿ ਵੀ 19 ਚ ਸੀਗਾ ਬਸ ਇਹ ਬਾਅਦ ਚ ਤਾਂ ਕੀਤਾ ਮੈਂ।
ਬਾਅਦ 'ਚ ਹਾਂ, ਫਿਰ ਹੌਲੀ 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 ਥੋੜ੍ਹਾ ਜਿਹਾ ਫਿਰ ਟਿਕਣਾ ਸ਼ੁਰੂ ਹੋ ਗਿਆ, ਪਰ ਫੋਨ ਨਹੀਂ ਛੱਡਿਆ ਉਹਨੇ। ਫੋਨ ਇਹ ਹੁਣ ਕਹਿੰਦਾ ਸੀਗਾ ਮੈਂ ਸਕੂਲ ਜਾਣਾ ਵਾ, ਮੈਂ ਟਿਊਸ਼ਨ ਜਾਣਾ, ਮੈਨੂੰ ਪੜ੍ਹਾ ਦਿਓ। ਅਤੇ ਫਿਰ ਮੈਂ ਇਹਨੂੰ ਪੁੱਛਦੀ ਵੀ ਚੱਲ ਤੈਨੂੰ ਮੈਂ ਸਕੂਲ ਦਿਖਾ ਲਿਆਉਂਦੀ ਹਾਂ, ਵੀ ਤੂੰ ਚਲਾ ਜਾ ਸਕੂਲ, ਪਰ ਗਿਆ ਹੀ ਨਹੀਂ। ਫਿਰ ਮੇਰੀ ਗੱਲਾਂ ਨੂੰ ਇਗਨੋਰ ਕਰ ਦਿੰਦਾ ਵਾ, ਕੋਈ ਗੱਲ ਨਹੀਂ।
ਇਗਨੋਰ ਕਿੱਥੇ ਕੀਤਾ ਮੈਂ ਤਾਂ
ਹੁਣ ਮੈਂ ਅੱਜ ਕੱਲ੍ਹ ਦੀ ਇਹਦੀ ਥੋੜ੍ਹੀ ਤਿਆਰੀ ਕਰ ਲਈ ਤਾਂ ਮੇਰੇ ਕੱਲ੍ਹ ਦਾ ਹੁਣ ਮੈਨੂੰ ਕਹਿ ਰਿਹਾ ਵਾ ਟਿਊਸ਼ਨ ਲਗਾ ਦਿਓ ਮੈਨੂੰ, ਟਿਊਸ਼ਨ ਲਗਾ ਦਿਓ ਮੈਨੂੰ, ਕੋਈ ਗੱਲ ਨਹੀਂ ਮੈਂ ਪੜ੍ਹ ਲੂੰਗਾ, ਮੈਨੂੰ ਕਿਤੇ ਭੇਜੋ ਨਾ।
ਹੂੰ। ਮੋਬਾਈਲ ਤੇ ਕੀ ਕਰਦਾ ਇਹ ਜ਼ਿਆਦਾ?
ਜ਼ਿਆਦਾ ਪਤਾ ਨਹੀਂ, ਵੈਸੇ ਤਾਂ ਗੇਮ ਵਗੈਰਾ ਖੇਡਦਾ ਵਾ ਜਾਂ ਖਾਣਾ ਵਗੈਰਾ ਖਾਂਦੇ ਹੋਏ ਉਲਟਾ ਚਸ਼ਮਾ ਦੇਖ ਲੈਂਦਾ ਵਾ।
ਨਹੀਂ ਆ।
ਹੂੰ।
ਬਸ ਇਹਨੇ ਚਲਾਉਣਾ ਮੋਬਾਈਲ ਹੀ ਆ।
ਨਹੀਂ ਪੁੱਤ, ਸਹੀ ਦੱਸ, ਦੇਖੋ ਮੋਬਾਈਲ ਦੇ ਵਿੱਚ ਤੂੰ ਕੀ ਦੇਖਦਾ?
ਯੂਟਿਊਬ
YouTube ਦੇਖਦਾ, ਇੱਕ PUBG ਖੇਡਦਾ?
ਨਹੀਂ।
ਹਾਂ, ਕਿਹੜੀ ਆਨਲਾਈਨ ਗੇਮ ਕਿਹੜੀ ਚੱਲਦੀ ਤੇਰੀ?
ਮੈਂ ਖੇਡਦਾ ਹੀ ਹੁੰਦਾ।
ਮਤਲਬ ਫਰੀ ਫਾਇਰ ਕਿਹੜੀ ਖੇਡਦਾ ਹੁੰਦਾ ਸੀ?
ਉਹ ਵੀ ਛੱਡਤੀ ਮੈਂ।
ਚੜ੍ਹ ਮੈਂ ਤਾਂ ਤੈਨੂੰ ਦੇਖਿਆ ਕਿੰਨੀ ਵਾਰੀ ਖੇਡਦੇ ਹੋਏ।
ਇੱਕ ਅੱਧੀ ਵਾਰ ਹਾਂ ਖੇਡ ਲਿਆ, ਹੁਣ ਤਾਂ ਮੈਂ ਉਹ ਵੀ ਨਹੀਂ ਖੇਡਦਾ ਹੈਗਾ।
ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰਹਿੰਦਾ ਵਾ। ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਥੋੜ੍ਹੀ ਦੇਰ, ਉੱਥੇ ਚੇਅਰ ਲਗਾਊਗਾ, ਉੱਥੇ ਬੈਠਾ ਰਹੂਗਾ।
ਹੂੰ।
ਕੋਈ ਲਾਈਟ ਗਈ ਹੋਈ ਆ ਤਾਂ ਵੀ ਇਹਨੇ ਜਿੱਥੇ ਹੈ ਨਾ ਕਨੈਕਟ ਹੁੰਦਾ ਵਾ ਉੱਥੇ ਜਾ ਕੇ ਬਹਿ ਜਾਣਾ ਇਹਨੇ, ਚਾਹੇ ਗਰਮੀ 'ਚ ਹੀ ਕਿਉਂ ਨਾ ਬਹਿਣਾ ਪਵੇ।
ਓਕੇ। ਰਾਤ ਨੂੰ
ਮਹੀਨਾ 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 ਤਾਂ ਇਹ ਨਹਾਉਂਦਾ ਨਹੀਂ। ਹੁਣ ਵੀ ਇਹ ਕੱਲ੍ਹ ਪਰਸੋਂ ਨਹਾਇਆ ਵਾ, ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕਹਿ ਕੇ ਸਰੀਰ ਖਰਾਬ ਹੋ ਜਾਊਗਾ ਤੇਰਾ,
ਮਹੀਨੇ ਮਹੀਨੇ ਬਾਅਦ ਨਹਾਤਾ।
ਨਹਾਇਆ ਵਾ।
ਕਾਹਤੋਂ ਕਰਦਾ ਪੁੱਤ ਐ? ਵਾਲਾਂ ਦੀ ਕਟਿੰਗ ਵਗੈਰਾ ਫਿਰ?
ਬਾਲਾਂ ਦੀ ਕਟਿੰਗ ਵੀ ਬਹੁਤ ਔਖੀ। ਹੁਣ ਇਹਨੂੰ ਕਿਹਾ ਸੀ, ਮੈਂ ਕਿਹਾ ਤੂੰ ਬਾਲ ਤਾਂ ਕਟਿੰਗ ਕਰਵਾ ਲਾ, ਫੇਰ ਨਹਾ ਲਈ। ਕੋਈ ਨਹੀਂ, ਮੈਂ ਬਾਅਦ ਚ ਕਰਾ ਲੂੰਗਾ 2-4 ਦਿਨਾਂ 'ਚ।
ਕਰਵਾ ਕੇ ਆਉਂਦਾ ਜਾ ਕੇ?
ਕਰਵਾ ਕੇ ਤਾਂ ਆਉਂਦਾ ਵਾ ਇਹ।
ਕਿਹਦੇ ਨਾਲ ਜਾਂਦਾ? ਇਕੱਲਾ ਹੀ ਚਲਾ ਜਾਂਦਾ?
ਨਹੀਂ, ਇਹਦੇ ਪਾਪਾ ਲੈ ਕੇ ਜਾਂਦੇ।
ਪਾਪਾ ਲੈ। ਇਕੱਲਾ ਹੀ ਕਿਤੇ ਨਹੀਂ ਜਾਂਦਾ?
ਨਹੀਂ।
ਦਾਦਾ ਜੀ ਦਾ ਕੀ ਨਾਮ ਸੀ ਪਤਾ ਹੈ? ਕੀ ਨਾਮ ਸੀ? ਮਤਲਬ ਕਿੰਨਾ ਨਾਂ ਸੀ ਉਹਨਾਂ ਦਾ ਪਤਾ? ਉਹ ਨਾਮ ਤੂੰ ਅੱਗੇ ਲੈ ਕੇ ਜਾਣਾ ਨਹੀਂ? ਜੇ ਪਾਪਾ ਕਿਤੇ ਨਾ ਕਿਤੇ ਪਿੱਛੇ ਰਹਿ ਗਿਆ ਤਾਂ ਪਾਪੇ ਦੇ ਨਾਲ ਉਹਨਾਂ ਦੇ ਬੇਟੇ ਨੇ ਖੜਨਾ ਨਾ ਸਪੋਰਟ ਤੇ। ਹੁਣ ਤੂੰ ਖੜੇਗਾ ਨਾ, ਤੇ ਫਿਰ ਤੇ ਤੂੰ ਖੜੇਗਾ ਤਾਂ ਤੈਨੂੰ ਅੱਜ ਕੀ ਕਰਨਾ ਚਾਹੀਦਾ? ਫਿਰ ਪੜ੍ਹਨਾ ਚਾਹੀਦਾ। ਤੂੰ ਆਪਣੀ ਜ਼ਿੰਦਗੀ ਦੇ ਕਿੰਨੇ 7 ਸਾਲ 8 ਸਾਲ ਮੋਬਾਈਲ ਤੇ ਗਾਲ ਤੇ। 19 ਦੇ ਵਿੱਚ ਤੈਨੂੰ ਮੋਬਾਈਲ ਮਿਲ ਗਿਆ ਸੀਗਾ। 19, 20, 21, 22, 23, 24, 25, ਸੱਤਵਾਂ ਸਾਲ ਚੱਲਦਾ। 7 ਸਾਲ ਪੁੱਤ ਤੂੰ ਸਿਰਫ YouTube ਤੇ, ਗੇਮਾਂ ਤੇ, ਮੋਬਾਈਲ ਦੇ ਵਿੱਚ। ਔਰ ਕਿੰਨੇ ਰੀਚਾਰਜ ਹੋ ਗਏ, ਕਿੰਨੇ ਮੋਬਾਈਲ ਚੇਂਜ ਹੋ ਗਏ ਹੋਣੇ, ਇੱਕ ਦੋ ਮੋਬਾਈਲ ਵੀ ਚੇਂਜ ਕੀਤੇ ਹੋਣੇ ਹਨਾ?
ਪਹਿਲਾਂ ਪਹਿਲਾਂ ਤਾਂ ਘਰੇ ਜਦੋਂ ਲੜਾਈ ਹੁੰਦੀ ਸੀ, ਫਿਰ ਇਹਦੇ ਪਾਪਾ ਫੋਨ ਹੀ ਤੋੜ ਦਿੰਦੇ ਸੀਗੇ, ਪਰ ਇਹ ਫੇਰ ਨਹੀਂ ਸੀ ਟਿਕਦਾ।
ਅੱਛਾ, ਉਹ ਵੀ ਹਾਈਪਰ ਹੋ ਜਾਂਦੇ ਹੋਣੇ ਆ, ਕਿਉਂਕਿ ਪਾਪਾ ਨੂੰ ਉਮੀਦ ਹੁੰਦੀ ਹੈ ਪੁੱਤ ਬੱਚੇ ਤੋਂ ਬਹੁਤ।
ਫਿਰ ਇਹਨੇ ਆਪ ਹੀ ਹਾਂ।
ਪਾਪਾ ਨੂੰ ਐ ਹੁੰਦਾ ਵੀ ਮੇਰਾ ਬੇਟਾ ਮੇਰੀ ਸਪੋਰਟ ਕਰੂ, ਮੇਰੀ ਬਾਂਹ ਬਣੂ, ਮੇਰੇ ਬਰਾਬਰ ਖੜੂ। ਹੁਣ ਜਦੋਂ ਤੂੰ ਨਹੀਂ ਕਰੇਂਗਾ, ਮੰਮਾ ਤਾਂ ਤੇਰੇ ਲਈ ਪਰਦਾ ਵੀ ਰੱਖ ਲੂ, ਤੇਰੇ ਲਈ 2 ਮਿੰਟ ਝੂਠ ਵੀ ਬੋਲ ਲੂ ਤੈਨੂੰ, ਪਰ ਪਾਪਾ ਤਾਂ ਪੁੱਤ ਉਹਨਾਂ ਨੂੰ ਹੁੰਦਾ ਵੀ ਮੇਰਾ ਪੁੱਤ ਆ, ਵੀ ਮੈਨੂੰ ਇਹਦੇ ਸਾਥ ਦੀ ਲੋੜ ਆ, ਇਹ ਮੈਨੂੰ ਸਾਥ ਦੇਣ ਦੀ ਬਜਾਏ ਅੰਦਰ ਬੈਠਾ। ਉਹਨੂੰ ਕਿੰਨਾ ਗੁੱਸਾ ਚੜ੍ਹਦਾ ਹੋਊ, ਕਿੰਨੀ ਫਰਸਟ੍ਰੇਸ਼ਨ ਆਉਂਦੀ ਹੋਊਗੀ ਪਾਪਾ ਨੂੰ ਤੇਰੇ ਨੂੰ, ਹੁੰਦੀ ਹੋਊ ਕਿ ਨਹੀਂ? ਜੇ ਤੂੰ ਆਪਣੀ ਪਾਪਾ ਦੀ ਥਾਂ ਤੇ ਆਪਣੇ ਆਪ ਨੂੰ ਰੱਖ ਕੇ ਦੇਖ ਵੀ ਜੇ ਤੂੰ ਹੁੰਦਾ ਪਾਪਾ ਦੀ ਥਾਂ ਤੇ ਤੇ ਉਹ ਬੇਟਾ ਹੁੰਦੇ ਤੇ ਤੂੰ ਕੀ ਕਰਦਾ ਫਿਰ? ਇਸ ਕਰਕੇ ਹੁਣ ਪੁੱਤ ਤੇਰੇ ਕੋਲੇ ਟਾਈਮ ਆ, ਅਸੀਂ ਤੇਰੇ ਕੋਲ ਆਏ ਆ, ਮੰਮਾ ਨੇ ਵੀ ਤੇਰੇ ਨਾਲ ਜਾਣਾ, ਆਪਾਂ ਉੱਥੇ ਚੱਲਦੇ ਆ, ਟ੍ਰੀਟਮੈਂਟ ਸ਼ੁਰੂ ਕਰਾਵਾਂਗੇ। ਇਹਦੇ ਚ ਕੀ ਟ੍ਰੀਟਮੈਂਟ ਕੀ ਹੈ ਪੁੱਤ? ਟ੍ਰੀਟਮੈਂਟ ਸਿਰਫ ਇੰਨਾ ਵਾ, ਤੇਰਾ ਬਿਹੇਵੀਅਰ ਆ ਜਿਹੜਾ ਉਹ ਸੋਸ਼ਲ ਹੋਊਗਾ, ਥੋੜਾ ਬਾਹਰ ਨਿਕਲੇਗਾ, ਮੋਬਾਈਲ ਨੂੰ ਛੱਡੇਗਾ, ਹਨਾ? ਹਸਪੀਟਲ ਦੇ ਵਿੱਚ ਆਪਾਂ ਜਾ ਕੇ ਦਵਾਈ ਲਵਾਂਗੇ। ਦਵਾਈ ਨੇ 30% ਕੰਮ ਕਰਨਾ, 70% ਕੰਮ ਕਰਨਾ ਤੁਹਾਡਾ ਮਾਹੌਲ। ਉੱਥੇ ਤੇਰੇ ਵਰਗੇ ਬੱਚੇ ਨੇ ਤੇਰੀ ਏਜ ਦੇ, ਉਹਨਾਂ ਨਾਲ ਤੂੰ ਬੈਠੇਗਾ, ਗੱਲਾਂ ਕਰੇਗਾ, ਖੇਡੇਗਾ, ਫਿਜ਼ੀਕਲ ਗੇਮਾਂ ਖੇਡਾਂਗੇ ਆਪਾਂ, ਇਦਾਂ ਦੀਆਂ ਚੀਜ਼ਾਂ ਹੋਣੀਆਂ ਪੁੱਤ। ਔਰ ਤੂੰ ਦੇਖੀ ਆਪਣੇ ਆਪ ਹੀ ਐਕਟਿਵ ਹੋਣਾ, ਤੇਰੇ ਕਿੰਨਾ ਬੂਸਟ ਹੋਣਾ, ਤੂੰ ਕਿੰਨੀ ਖੁਸ਼ੀ ਮਿਲਣੀ ਹੈ ਤੈਨੂੰ। ਤੂੰ ਆਪ ਕਹੇਂਗਾ ਵੀ ਅੰਕਲ ਮੈਂ ਬਹੁਤ ਵਧੀਆ, ਤੂੰ thank you ਕਰੇਂਗਾ ਵੀ ਅੰਕਲ thank you, ਤੁਸੀਂ ਮੈਨੂੰ ਇੱਥੇ ਲੈ ਕੇ ਆਏ।
ਇਹਨੂੰ ਮੈਂ ਇਹੀ ਸਮਝਾਇਆ ਸੀ, ਕਹਿੰਦਾ ਲੈ ਤੁਸੀਂ ਮੇਰਾ ਇੱਕ ਸਾਲ ਹੋਰ ਖਰਾਬ ਕਰੀ ਜਾਂਦੇ ਹੋ, ਜਦ ਮੈਂ ਤੁਹਾਨੂੰ ਕਹੀ ਜਾਂਦਾ ਮੈਨੂੰ ਸਕੂਲ ਲਗਾ ਦਿਓ, ਮੈਂ ਚਲਾ ਜਾਊਂਗਾ। ਮੈਂ ਕਿਹਾ ਐਦਾਂ ਕੋਈ ਆਸਾਨ ਕੰਮ ਨਹੀਂ ਹੈਗਾ, ਪਹਿਲਾਂ ਤੈਨੂੰ ਆਪਣਾ ਸਰੀਰ ਸੈੱਟ ਕਰਨਾ ਪੈਣਾ।
ਹੁਣ ਤੈਨੂੰ ਸਾਬਤ ਕਰਨਾ ਪੈਣਾ। ਅੱਗੇ ਤੈਨੂੰ ਕਿੰਨੀ ਵਾਰੀ ਇਹਨਾਂ ਨੇ ਮੌਕੇ ਦਿੱਤੇ, ਉਦਾਂ ਹੀ ਮੌਕਾ ਦੇ ਦਿੰਦੇ ਸੀ। ਹੁਣ ਇਸ ਵਾਰ ਤੇਰੇ ਦਾੜੀ ਆ ਗਈ, ਹੁਣ ਤੂੰ ਵੱਡਾ ਹੋ ਗਿਆ, ਹੁਣ ਤੈਨੂੰ ਵੀ ਇਮਤਿਹਾਨ ਦੇਣਾ ਪੈਣਾ। ਤੂੰ ਇਹਨਾਂ ਦੇ ਇਮਤਿਹਾਨ ਪਾਸ ਕਰੇਂਗਾ, ਫਿਰ ਇਹ ਤੈਨੂੰ ਸਕੂਲ ਲਾਉਣਗੇ। ਹੁਣ ਠੀਕ ਆ, ਕਰੇਂਗਾ ਨਾ ਪਾਸ? ਪ੍ਰੋਮਿਸ? ਪੱਕਾ ਨਾ? ਹੁਣ ਇੱਥੇ ਜੀ ਸਾਡਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ PS Bagha ਜੀ ਸਾਡੇ, ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਰਾਬਤਾ ਕਰਵਾਇਆ, ਸਾਡੇ ਨਾਲ ਸੰਪਰਕ ਕਰਵਾਇਆ, ਕਿਉਂਕਿ ਇਹ ਭੈਣ ਹੁਣੀ ਬਹੁਤ ਲੰਬੇ ਸਮੇਂ ਤੋਂ ਚਾਹੁੰਦੇ ਸੀ ਵੀ ਸਾਡਾ ਬੇਟਾ ਕਿਸੇ ਨਾ ਕਿਸੇ ਤਰੀਕੇ ਠੀਕ ਹੋ ਜਾਵੇ। ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨਾਲ ਸੰਪਰਕ ਹੋਇਆ, ਗੱਲ ਹੋਈ, ਕਿਸੇ ਨੇ ਅੱਗੇ ਸੁਨੇਹਾ ਇਹਨਾਂ ਤੱਕ ਪਹੁੰਚਾਇਆ ਵੀ ਆਪਾਂ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਗੱਲ ਕਰੀਏ। ਤਾਂ ਫਿਰ ਇਹਨਾਂ ਨੇ ਬਾਘਾ ਸਾਹਿਬ ਨਾਲ ਗੱਲ ਕੀਤੀ, ਬਾਘੇ ਬਾਈ ਨੇ ਸਾਨੂੰ ਵੀਡੀਓ ਭੇਜੀ। ਤਾਂ ਫਿਰ ਜਦ ਅਸੀਂ ਗੱਲ ਕੀਤੀ, ਭੈਣ ਹੁਣੀ ਫਿਰ ਸਾਨੂੰ ਮਿਲਣ ਆਏ ਉੱਥੇ ਬਾਘੇ ਬਾਈ ਉਹਨਾਂ ਦੇ ਨਾਲ ਹੀ। ਤੇ ਇਹਨਾਂ ਨੇ ਆ ਕੇ ਸਾਨੂੰ ਸਾਰੀ ਗੱਲ ਦੱਸੀ ਵੀ ਮੇਰਾ ਬੇਟਾ ਵੀ 6-7 ਸਾਲਾਂ ਤੋਂ ਅੰਦਰ ਹੀ ਬੈਠਾ ਰੂਮ ਦੇ ਵਿੱਚ, ਵੀ ਭੰਨਾ ਤੋੜੀ ਕਰਨ ਲੱਗ ਜਾਂਦਾ, ਆਪਣਾ ਨੁਕਸਾਨ ਕਰਨ ਲੱਗ ਜਾਂਦਾ ਜੇ ਉਹਨੂੰ ਅਸੀਂ ਮੋਬਾਈਲ ਨਹੀਂ ਦਿੰਦੇ ਜਾਂ ਰੀਚਾਰਜ ਨਹੀਂ ਕਰਾਉਂਦੇ, ਸਕੂਲੇ ਨਹੀਂ ਜਾਂਦਾ। 2019 ਦਾ ਜਿਵੇਂ 18 'ਚ ਹੀ ਲਗਭਗ ਇਹਨੇ ਪੜ੍ਹਾਈ ਬੰਦ ਕਰਤੀ ਸੀ, ਉਸ ਤੋਂ ਬਾਅਦ ਇਹ ਪੜ੍ਹਨ ਵੀ ਨਹੀਂ ਗਿਆ ਸਕੂਲੇ। ਤੇ ਅੱਜ ਇਹ ਪਲੱਸ 1 ਦੇ ਵਿੱਚ ਜਾਂ ਪਲੱਸ 2 ਦੇ ਵਿੱਚ ਹੋਣਾ ਸੀ ਜੇ ਲਗਾਤਾਰ ਸਕੂਲ ਜਾ ਰਿਹਾ ਹੁੰਦਾ। ਅੱਜ ਇਹ ਕਾਲਜ ਜਾਣ ਦੀ ਤਿਆਰੀ 'ਚ ਹੋਣਾ ਸੀ। ਅੱਜ ਇਹ ਬੱਚਾ ਆਪਣੇ ਫਿਊਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ, ਉਹ ਲੈਣ ਲਈ ਤਿਆਰ ਹੋਣਾ ਸੀ। ਪਰ ਇਹਨਾਂ ਮੋਬਾਈਲਾਂ ਨੇ, ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ। ਇਸ ਕਰਕੇ ਉਹਨਾਂ ਮਾਂ-ਬਾਪ ਲਈ ਵੀ ਇਹ ਸੁਨੇਹਾ ਵਾ, ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਇਹ ਟਿਕ ਜਾਊਗਾ, ਕੋਈ ਨਾ ਇਹਦਾ ਮਨ ਲੱਗ ਜਾਂਦਾ, ਅਸੀਂ ਕੰਮ ਕਰਨਾ, ਬੱਚੇ ਨੂੰ ਮੋਬਾਈਲ ਲਾ ਕੇ ਦੇ ਦਿਓ। ਇਹ ਬਹੁਤ ਖਤਰਨਾਕ ਬਿਮਾਰੀ ਆ। ਆਉਣ ਵਾਲੇ ਸਮੇਂ 'ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾ, ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ। ਇਹ ਅੱਜ ਤੋਂ 10 ਸਾਲਾਂ ਬਾਅਦ ਇਹਦੇ ਵਾਸਤੇ ਰੀਹੈਬ ਸਟੇਸ਼ਨ ਬਣਨਗੇ, ਇਦਾਂ ਦੇ ਸੈਂਟਰ ਬਣਨਗੇ ਵੀ ਉੱਥੇ ਬੱਚਿਆਂ ਨੂੰ ਰੱਖਿਆ ਜਾਇਆ ਕਰੂ। ਵੀ ਜਿਵੇਂ ਹੁਣ ਚਿੱਟਾ ਛਡਾਉਣ ਲਈ ਆਪਾਂ ਕਹਿੰਦੇ ਨਾ ਵੀ ਬੱਚੇ ਨੂੰ ਸੈਂਟਰ ਭੇਜ ਦਿੰਦੇ ਆ, ਮੋਬਾਈਲਾਂ ਤੋਂ ਖਹਿੜਾ ਛਡਾਉਣ ਲਈ ਵੀ ਇਦਾਂ ਦੇ ਹਾਲਾਤ ਬਣ ਜਾਣੇ ਆਉਣ ਵਾਲੇ ਸਮੇਂ 'ਚ। ਤਾਂ ਇਸ ਕਰਕੇ ਬੇਨਤੀ ਆ ਭੈਣੋ ਤੇ ਭਰਾਵੋ, ਅੱਜ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੀਏ, ਬੱਚਿਆਂ ਨੂੰ ਦੂਰ ਰੱਖੀਏ। ਬੱਚੇ ਰੀਅਲ ਜ਼ਿੰਦਗੀ, ਰੀਅਲ ਲੋਕਾਂ ਨੂੰ ਦੇਖਣ, ਬਾਤਾਂ ਕਹਾਣੀਆਂ ਸੁਣਨ, ਸਾਖੀਆਂ ਸੁਣਨ, ਗੁਰੂ ਦੀ ਜਾਂ ਸਾਡੇ ਉਹਨਾਂ ਯੋਧਿਆਂ ਦੀਆਂ ਵਾਰਾਂ ਸੁਣਨ, ਨਾ ਕਿ ਕਾਰਟੂਨ, ਚਸ਼ਮਾ ਖਨੀ ਕਿਹੜਾ, ਇਹੋ ਜਿਹੀਆਂ ਚੀਜ਼ਾਂ ਨਾ ਦੇਖਣ। ਤੇ ਅੱਜ ਅਸੀਂ ਇਸ ਬੱਚੇ ਨੂੰ, ਇਹਦਾ ਫੇਸ, ਇਹਦੀ ਆਇਡੈਂਟੀਟੀ, ਇਹ ਸਾਰੀਆਂ ਚੀਜ਼ਾਂ ਅਸੀਂ ਇਸ ਕਰਕੇ ਬਲਰ ਕੀਤੀਆਂ ਵੀ ਇਹਨੇ ਬੱਚੇ ਨੇ ਆਪਣਾ ਜੀਵਨ 'ਚ ਅੱਗੇ ਵਧਣਾ, ਇਸ ਬੱਚੇ ਨੇ ਇੱਕ ਦਿਨ ਆਫੀਸਰ ਬਣਨਾ, ਇਸ ਬੱਚੇ ਨੇ ਇੱਕ ਦਿਨ ਕੋਈ ਚੰਗਾ ਬਿਜ਼ਨਸਮੈਨ ਬਣਨਾ। ਇਸ ਕਰਕੇ ਅਸੀਂ ਇਹਦੀ ਆਇਡੈਂਟੀਟੀ ਹੈ ਜਿਹੜੀ ਇਹਦਾ, ਅਸੀਂ ਇਹਨੂੰ ਸਾਰੀ ਡਿਸਕਲੋਜ਼ ਨਹੀਂ ਕਰ ਰਹੇ, ਪਰ ਇਹ ਸੁਨੇਹਾ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦਿਓ, ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ, ਆਉਣ ਵਾਲੇ ਜੀਵਨ ਵਿੱਚ ਜ਼ਰੂਰ ਇਹਨਾਂ ਚੀਜ਼ਾਂ ਤੇ ਅਮਲ ਕਰੋ। ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ। ਇਸ ਮਾਂ ਦੀ, ਇਸ ਦਾਦੀ ਦੀ ਜਿਹੜੀ ਪੀੜਾ ਵਾ, ਉਹਨੂੰ ਮਹਿਸੂਸ ਜ਼ਰੂਰ ਕਰਿਓ। ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ। ਇਕਲੌਤਾ ਪੁੱਤ ਆ, ਨਾ ਤਾਂ ਉਹਦੇ ਨਾਲ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ ਪਾ ਰਹੇ ਆ। ਕਿੰਨੀ ਤਕਲੀਫ 'ਚ ਹੋਊਗੀ ਉਹ ਮਾਂ ਜਦੋਂ ਦੂਸਰੇ ਬੱਚਿਆਂ ਨੂੰ ਦੇਖਦੀ ਹੋਊ ਜਿਹੜੇ ਇਹਦੇ ਨਾਲ ਪੜ੍ਹਦੇ ਸੀ, ਜਿਹੜੇ ਵੱਡੀਆਂ ਕਲਾਸਾਂ 'ਚ ਅੱਜ ਇੱਥੇ ਮੋਟਰਸਾਈਕਲਾਂ ਤੇ ਗੇੜੇ ਮਾਰਦੇ ਆ, ਲੰਘਦੇ ਆ, ਕਰਦੇ ਆ, ਤੇ ਉਹ ਮਾਂ ਨੂੰ ਕਿਵੇਂ ਲੱਗਦਾ ਹੋਊ ਵੀ ਮੇਰਾ ਪੁੱਤ ਵੀ ਐ ਹੋਣਾ ਸੀ। ਉਹ ਦਾਦੀ ਨੂੰ ਕਿਵੇਂ ਲੱਗਦਾ ਹੋਊ? ਉਹ ਇਲਾਕੇ ਦੇ ਵਿੱਚ ਇੱਕ ਚੰਗਾ ਵਪਾਰੀ ਸੀ, ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਉਹਦੇ ਪੋਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗੇਮਾਂ 'ਚ, ਮੋਬਾਈਲ ਦੀ ਦੁਨੀਆ 'ਚ, ਇੰਟਰਨੈਟ ਦੀ ਦੁਨੀਆ 'ਚ ਖੋ ਗਿਆ ਕਿਤੇ ਨਾ ਕਿਤੇ। ਕਰਿਓ ਅਰਦਾਸ ਇਸ ਪਰਿਵਾਰ ਲਈ, ਇਸ ਬੱਚੇ ਲਈ, ਇਸ ਬੱਚੇ ਦੇ ਭਵਿੱਖ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।